ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਤਾਜੀ ਸੂਈ ਹੈ, ਇੱਕ ਗੱਭਣ ਆ, ਥੋੜੇ ਕੁ ਦਿਨ ਕਰਮ ਵਾਲੀ ਲੈਂਦੀ ਆ। ਆਓ ਕਰ ਲੈਂਦੇ ਆ ਬਾਈ ਨਾਲ ਗੱਲਬਾਤ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਹੋਰ ਠੀਕ ਹੋ? ਵਧੀਆ ਜੀ।
ਠੀਕ ਹੈ, ਠੀਕ ਹੈ, ਵਧੀਆ।
ਨਾਮ ਤੇ ਐਡਰੈਸ ਬੋਲ।
ਨਾਮ ਬੱਗਾ ਸਿੰਘ ਹੈ ਜੀ, ਪਿੰਡ ਛੰਨਾ ਗੁਲਾਬ ਸਿੰਘ ਵਾਲਾ ਜੀ, ਜ਼ਿਲ੍ਹਾ ਬਰਨਾਲਾ ਜੀ, ਤਹਿਸੀਲ ਤਪਾ ਜੀ।
ਨੇੜੇ ਪਿੰਡ ਬਾਈ?
ਨੇੜੇ ਪਿੰਡ ਜੀ ਭਦੌੜ, ਇਧਰ ਭਾਈ ਰੂਪਾ, ਭਾਈ ਰੂਪੇ ਵਾਲੀ ਸੜਕ ਤੇ ਘਰ ਆਪਣਾ ਖੇਤ ਦੇ ਵਿੱਚ।
ਮੋਬਾਈਲ ਨੰਬਰ ਬੋਲ ਦਿਓ।
94640 ਜੀ, 54198।
ਇਹ ਬਾਈ ਦਾ ਕੰਟੈਕਟ ਨੰਬਰ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਬੈੜ ਦੇ ਨੇ, ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਆ ਸੂਈ ਹੈ ਡਾਕਟਰ ਸਾਹਿਬ।
ਕਦੋਂ ਸੂਈ ਆ ਵੀਰੇ?
ਇਹਨੂੰ ਸੂਈ ਨੂੰ 20-25 ਮਿੰਟ ਹੋਏ ਡਾਕਟਰ ਸਾਹਿਬ।
ਬੱਚਾ ਕੀ ਦੇਤਾ?
ਬੱਸਾ ਜੀ।
ਬੱਚਾ ਦੇਤਾ। ਜੇਰ ਪੈਣੀ ਆ ਨਾ ਜੀ?
ਹਾਂ, ਜੇਰ ਪੈਣੀ ਹੈ, 20-25 ਮਿੰਟ ਹੀ ਹੋਏ ਜੀ।
ਲਮਕੀ ਜਾਂਦੀ ਹੈ, ਤੁਰੀ ਵੀ ਆ, ਜੇਰ ਥੋੜੇ ਟਾਈਮ ਤਾਈਂ ਕਰਮ ਵਾਲੀ ਦੀ ਪੈ ਜਾਣੀ ਹੈ। ਫੇਸ ਦੀ ਬਿਊਟੀ ਦੇਖ ਹਨਾ।
ਹਾਂਜੀ।
ਛੋਟਾ ਛੋਟਾ ਕੰਨ, ਫੁੱਲ ਬਰੀਡ ਬਾਈ, ਨਾਸਾਂ ਗੁਲਾਬੀ, ਬੱਚਾ ਵੀ ਬਹੁਤ ਚੰਗਾ ਦਿੱਤਾ। ਗੱਲ ਕਰ ਚਲੋ ਦੇ ਬੱਚਾ ਦਿੱਤਾ।
ਹਾਂਜੀ।
ਪ੍ਰਿੰਟ, ਕੱਦ, ਬਰੀਡ, ਥਣ ਲੇਵਾ ਇੱਕ ਨੰਬਰ, ਸੂਈ ਸਵਾਈ ਆ। ਕਿੰਨਾ ਕੁ ਬੋਲਾ ਬੂਲਾ ਕੱਢਿਆ ਬਾਈ ਨੇ ਫਿਰ?
ਡਾਕਟਰ ਸਾਹਿਬ ਥਣ ਪਾਸ ਕਰ ਲਏ ਵੈੜ ਦੀਆਂ, ਧਾਰਾਂ ਧੂਰਾਂ ਮਾਰ ਕੇ ਦੇਖ ਲਈਆਂ, 20-25 ਮਿੰਟ ਹੀ ਹੋਇਆ ਸੂਈ ਨੂੰ।
ਠੀਕ ਆ।
ਚਵਾਈ ਦੀ ਇੱਕ ਨੰਬਰ ਆ ਜਮਾ।
ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ, ਕੱਲਾ ਕੱਲਾ ਥਣ ਮੁੱਠੀ ਵਾਲਾ ਥਣ, ਗੁਲਾਬੀ ਥਣ, ਵੱਡੀ ਨਾੜ ਚੈੱਕ ਕਰੋ ਬਈ, ਕਿਆ ਬਾਤ ਆ। ਕਿੰਨਾ ਦੁੱਧ ਦੇ ਦੂ ਐਸਟੀਮੇਟ?
ਦੁੱਧ ਜੀ ਪਿਛਲੇ ਸੂਏ ਦਾ ਮਾਲਕਾਂ ਦੇ ਦੱਸਣ ਦੇ ਹਿਸਾਬ ਨਾਲ 24-25 ਲੀਟਰ ਵੈੜ ਦਾ ਦੁੱਧ ਪਾਇਆ ਵਾ।
ਠੀਕ ਆ ਬਾਈ।
ਹਾਂਜੀ।
ਕੱਦ ਚੰਗਾ, ਬਰੀਡ ਚੰਗੀ ਆ।
ਕੱਦ ਪੂਰਾ ਚੰਗਾ ਜੀ, ਸੀਲ ਠੰਡੀ ਆ।
ਠੀਕ ਆ।
ਪਤਲੀ ਆ ਜਮਾ, ਕਾਗਜ਼ ਵਰਗਾ ਪਿੰਡਾ, ਸੀਲ ਠੰਡੀ ਆ ਲੈ।
ਲੈ ਬਾਈ।
ਜਿਵੇਂ ਮਰਜ਼ੀ ਹੱਥ ਫੇਰੀ।
ਲੇਵਾ ਬੜਾ ਕਮਾਲ ਹਨਾ।
ਜਮਾ ਠੋਸ ਲੇਵਾ ਜੀ, ਦੇਖੋ ਇੱਕ ਤਾਂ ਐ ਹੁੰਦਾ ਵੀ ਟੁੱਟਵਾਂ ਗਿਆ, ਜਮਾ ਐ ਆ।
ਸਹੀ ਆ।
ਜਮਾ ਐ ਆ ਬੰਦ ਲੇਵੇ ਦੀ ਵੈੜ।
ਇੱਕੋ ਜਿਹਾ ਲੇਵਾ ਹਨਾ ਚਾਰ ਚੁਫੇਰੇ ਨੂੰ। ਤੇ ਇਧਰੋਂ ਬਈ ਥਣ ਦਿਖਾ ਨੇ, ਇੱਕ ਨੰਬਰ ਥਣ, ਗੁਲਾਬੀ ਥਣ, ਪੂਰੀ ਵਿੱਥੀ ਦਾ ਥਣ। ਖੋਲੀ ਬਈ, ਤੋਰ ਕੇ ਦਿਖਾ ਦੇ। ਫੁੱਲ ਬਰੀਡ, ਸੂਈ ਸਵਾਈ ਹੈ। ਫੇਸ ਫੂਸ ਬੜਾ ਚੰਗਾ ਹੈ ਨਾ ਕਰਮਾਂ।
ਹਾਂਜੀ ਹਾਂਜੀ।
ਬਿਊਟੀਫੁੱਲ ਆ।
ਤੋਰ ਤਾਰ ਵੈੜ ਦੀ, ਕੱਦ ਕਾਠ, ਪੈਰ, ਥਣ ਐ ਦੇਖੋ ਜਮਾ ਗਿੱਠ ਗਿੱਠ ਤੇ ਥਣ ਲੱਗਿਆ।
ਸਹੀ ਗੱਲ ਆ, ਲੇਵਾ ਹੀ ਬਹੁਤ ਆ ਬਾਈ ਹਨਾ। ਬਾਕੀ ਤੋਰਾ ਇੱਕ ਨੰਬਰ ਆ ਕਿ ਨਹੀਂ? ਬਰੀਡ
ਵੈੜ ਸੀਲ ਠੰਡੀ ਤਾਂ ਇੰਨੀ ਹੈ, ਚਾਹੇ ਜਮਾ ਵਿਹੜੇ ਦੇ ਵਿਚਾਲੇ ਖੜਾ ਲਈ।
ਠੀਕ ਆ।
ਐ ਨਹੀਂ ਵੀ ਕੋਈ ਪੈਰ ਵੀ ਚੱਕ ਜੂ ਲੈ।
ਲੈ ਬਰੀਡ ਬਾਹਲੀ ਆ ਕਰਮ ਵਾਲੀ ਦੇ।
ਹਾਂਜੀ ਹਾਂਜੀ, ਬਾਹਲੀ ਚੰਗੀ ਆ ਡਾਕਟਰ ਸਾਹਿਬ।
ਥੋੜਾ ਬੱਚੇ ਦਾ ਕਰਦੀ ਆ ਨਾ।
ਬੱਚੇ ਦਾ ਕਰਦੀ ਆ ਜੀ ਪੂਰਾ ਹੀ।
ਲੇਵਾ ਲੂਵਾ ਬਾਹਲਾ ਚੰਗਾ।
ਬਾਹਲਾ ਚੰਗਾ ਜੀ, ਦੇਖੋ ਲੈ ਜਿਵੇਂ ਮਰਜ਼ੀ ਹੱਥ ਫੇਰੀ ਕਰੀ ਚੱਲੋ, ਐ ਕੋਈ ਵਾਸਤਾ ਹੀ ਨਹੀਂ ਵੈੜ ਨੂੰ।
ਬੜੀ ਸਫਾਈ ਆ ਲੇਵੇ ਦੀ ਲੈ, ਕਿਆ ਬਾਤ ਆ ਯਾਰ। ਤੇ ਮੁੱਲ ਬਾਈ ਜਾਇਜ਼ ਹੀ ਹੋ?
ਹਾਂ, ਮੁੱਲ ਜਾਇਜ਼ ਹੋਊ ਜੀ।
ਜਮਾ ਜਾਇਜ਼ ਮੁੱਲ ਹੋਊਗਾ ਬਾਈ ਕਹਿੰਦਾ, ਮੁੱਲ ਆ ਜਿਹੜਾ ਕਰਾਂਗੇ ਫੋਨ ਤੇ। ਬਾਕੀ ਧਾਰਾਂ ਕੋਈ ਚੱਕਰ ਨਹੀਂ ਬਾਈ, ਮਾਰ ਕੇ ਦਿਖਾ ਦਾਂਗੇ। ਇਹ ਬਹੁਤ ਆ ਹਨਾ।
ਡਾਕਟਰ ਸਾਹਿਬ ਬੱਚਾ ਲਾਉਣਾ ਲਾ ਲਓ, ਨਿਆਣਾ ਪਾਉਣਾ ਪਾ ਲਓ।
ਠੀਕ ਆ।
ਚਵਾਈ ਦੇਖ ਵੈੜ ਦੀ ਤੂੰ।
ਚਵਾਈ ਤਾਂ ਬਾਈ ਇੱਕ ਨੰਬਰ ਆ, ਮੋਟੀ ਮੋਟੀ ਧਾਰ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮਾਂ ਨੇ ਕੁਛ ਨੀ। ਕਿਆ ਬਾਤ ਆ, ਚਵਾਈ ਬਾਹਲੀ ਚੰਗੀ ਆ ਨਾ।
ਚਵਾਈ ਤਾਂ ਬਾਹਲੀ ਚੰਗੀ ਹੈ ਡਾਕਟਰ।
ਕਿਆ ਬਾਤ ਆ ਬਾਈ। ਦੂਜੇ ਥਣਾਂ ਚੋਂ ਵੀ ਮਾਰਦੇ ਧਾਰਾਂ ਬਾਈ।
ਲੈ, ਚੋਣ ਚਵਾ ਦਾ ਕਰਮ ਵਾਲੀ ਦਾ ਇੱਕ ਨੰਬਰ, ਮੋਟਾ ਮੋਟਾ ਚੋਣ ਆ, ਚੋਣ ਨਿਬੜਦੀ ਆ ਚਵਾਈ, ਇਹੋ ਜਿਹੀ ਗੱਲ ਨਹੀਂ।
ਦੁੱਧ ਦੇਖਦੇ ਜਾਂਦਾ ਡਾਕਟਰ ਸਾਹਿਬ, ਚਾਰ ਚਾਰ ਧਾਰਾਂ ਮਾਰੀਆਂ ਨਾਲ।
ਕਿੰਨੀਆਂ ਕੁ ਧਾਰਾਂ ਮਾਰੀਆਂ, ਸਹੀ ਗੱਲ ਆ, ਬਾਹਲੀ ਪੋਲੀ ਆ। ਬਾਕੀ ਲੇਵੇ ਦੀ ਸਫਾਈ ਬਾਹਲੀ ਆ ਯਾਰ ਕਰਮਾਂ ਵਾਲੀ, ਠੰਡੀ ਫੁੱਲ ਆ।
ਜਮਾ ਐ ਦੇਖ ਲੈ, ਜਮਾ ਐ ਸੀਲ ਠੰਡੀ ਆ, ਨਿਆਣਾ
ਪਾਉਣਾ ਨਾ ਪਾ, ਕੋਈ ਚੱਕਰ ਹੀ ਨਹੀਂ। ਲੈ ਚਾਰੇ ਥਣ ਇੱਕੋ ਜਿਹੇ, ਨਾੜਾਂ ਨੂੜਾਂ ਫੁੱਲ ਚੰਗੀਆਂ, ਦੁੱਧ ਵਾਲਾ ਪੀਸ ਆ। ਲੇਵਾ ਇੱਕ ਨੰਬਰ ਆ, ਚਾਰ ਚੁਫੇਰੇ ਤੋਂ ਇੱਕੋ ਜਿਹਾ ਲੇਵਾ ਲੈ, ਜਿੱਧਰੋਂ ਮਰਜ਼ੀ ਚੈੱਕ ਕਰ ਲਓ, ਇਧਰੋਂ ਵੀ ਲੇਵਾ ਲੈ ਇੱਕ ਨੰਬਰ। ਥਣ ਹੀ ਬੜਾ ਚੰਗਾ ਲੱਗਿਆ ਯਾਰ, ਪੀੜ੍ਹੀ ਦੇ ਪਾਵੇ ਵਰਗੇ ਥਣ।
ਵਿੱਥ ਦੇਖੋ ਡਾਕਟਰ ਸਾਹਿਬ, ਮੂਹਰਲੇ ਦੀ ਮਗਰਲੇ ਦੀ ਅੱਡੋ ਅੱਡੀ, ਚਾਰ ਚੁਫੇਰੇ ਨੂੰ ਉਨੀ ਉਨੀ ਵਿੱਥ।
ਸਹੀ ਗੱਲ ਆ ਬਾਈ, ਮੁੱਲ ਤਾਂ ਜਾਇਜ਼ ਹੀ ਹੋਊ ਨਾ ਬਾਈ?
ਹਾਂਜੀ, ਮੁੱਲ ਜਾਇਜ਼।
ਠੀਕ ਆ ਬਾਈ। ਅੱਗੇ ਬਾਈ 2 ਨੰਬਰ ਤੇ ਕਿਹੜਾ ਸੂਆ ਸੂੰਦੀ ਆ?
ਇਹ ਦੂਜਾ ਸੂਆ ਇਹ ਸੂੰਦੀ ਆ ਡਾਕਟਰ ਸਾਹਿਬ।
ਇਹ ਕਿੰਨੇ ਦਿਨ ਲਊ ਬਾਈ?
ਮੂੰਹੋਂ ਚਾਰ ਦੰਦ ਆ ਜੀ ਹਜੇ।
ਚਾਰ ਦੰਦ।
ਹਾਂਜੀ।
ਠੀਕ ਆ ਬਾਈ, ਦਿਨ ਕਿੰਨੇ ਲਊ?
ਦਿਨ ਲੈ ਜੂ ਇਹ 4 ਤੋਂ 5 ਵੈੜ।
4 ਤੋਂ 5 ਦਿਨਾਂ ਦੀ ਕੱਚੀ ਆ, ਦੂਜਾ ਸੂਆ, ਚਾਰ ਦੀ ਬਿਊਟੀ ਦੇਖੋ।
ਸੀਲ ਠੰਡੀ ਇੰਨੀ ਕਾ ਵੈੜ। ਜਮਾ ਚਾਹੇ ਸੂਈਆਂ ਵੀ ਉਹਨੂੰ ਹੁਣ ਬਹਿ ਜਾ ਵੈੜ।
ਸਹੀ ਆ ਬਾਈ, ਠੰਡੀ ਕਰਮ ਵਾਲੀ ਬਾਹਲੀ ਆ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਨਹੀਂ। ਲੈ ਜਿਵੇਂ ਮਰਜ਼ੀ ਗੱਭਣ ਥੱਲੇ ਬਹਿ ਜਾ, ਨਹੀਂ ਗੱਭਣ ਗਾਂ ਛੇਤੀ ਬਿਠਾਉਂਦੀ ਨਹੀਂ, ਕਿ ਨਹੀਂ ਬਾਈ?
ਬਾਹਲੀ ਪੋਲ ਪਾਲ ਦੇਖੋ ਡਾਕਟਰ ਸਾਹਿਬ ਦੇ, ਰਬੜ ਵਰਗਾ ਜਮਾ ਹਜੇ।
ਠੰਡੀ ਕਿੰਨੀ ਸਹੀ ਗੱਲ ਆ, ਜਮਾ
ਹਜੇ ਕਿਤੇ ਦਿਨਾਂ ਤੇ ਜਾਣਾ ਨਾ ਵੈੜ ਨੇ, ਉਹਦੇ ਦੱਸਣਾ ਵੀ ਕੀ ਚੀਜ਼ ਆ।
ਬਰੀਕ ਬਾਹਲੀ ਆ ਯਾਰ, ਹਨਾ? ਲੇਵਾ ਜਿਹੜਾ ਬਰੀਕ ਬਾਹਲਾ ਹੈਗਾ ਤੇ ਲੈ ਢਿੱਲ ਬਹੁਤ ਪਈ ਆ ਲੇਵਾ।
ਨਾੜਾਂ ਦੇਖੋ ਲੇਵੇ ਚ ਹੁਣ ਵੀ।
ਲੈ ਇਧਰੋਂ ਚੈੱਕ ਕਰ ਲਓ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ, ਗੁਲਾਬੀ ਥਣ, ਕੱਦ ਫਰੰਟ ਬਰੀਡ ਓਕੇ ਆ। ਖੋਲੀਂ ਬਈ ਤੋਰੀਂ। ਕੱਲੀ ਕੱਚੀ ਕੱਚੀ ਆ,
ਕੱਚੀ ਕੱਚੀ ਆ ਜਿਹੜੀ 5-4 ਦਿਨ ਲੈਂਦੀ ਆ ਵੈੜ।
5-4 ਦਿਨ ਲਊਗੀ ਬਾਈ, ਤੇ ਕਰਮ ਵਾਲੀ ਨੇ ਇਦੋਂ ਦੁੱਗਣਾ ਲੇਵਾ ਤਿਆਰ ਕਰਕੇ ਨਾ ਫੇਰ ਸੂਣਾ, ਕਿ ਨਹੀਂ ਜੀ?
ਹਾਂਜੀ ਹਾਂਜੀ।
ਫੇਸ ਦੇਖ, ਨਾਸਾਂ ਨੂਸਾਂ ਗੁਲਾਬੀ।
ਲੇਵੇ ਦੀ ਬਣਤਰ ਦੇਖੋ ਡਾਕਟਰ ਸਾਹਿਬ।
ਲੇਵਾ ਦੇਖੋ ਕਮਾਲ ਦਾ, ਤੇ ਤੋਰਾ ਵੀ ਇੱਕ ਨੰਬਰ ਆ, ਪ੍ਰਿੰਟ ਪ੍ਰੁੰਟ ਪੂਰਾ ਚੰਗਾ ਕਰਮ ਵਾਲੀ ਦਾ। ਕਿਆ ਬਾਤ ਆ ਬਈ। ਮੁੱਲ ਜਾਇਜ਼ ਹੀ ਹੋਊ ਬਾਈ?
ਹਾਂਜੀ, ਮੁੱਲ ਜਾਇਜ਼ ਹੋਊ ਜੀ।
ਮੁੱਲ ਬਾਈ ਕਹਿੰਦਾ ਜਮਾ ਜਾਇਜ਼ ਰੱਖਾਂਗੇ, ਬਾਹਲਾ ਮੁੱਲ ਨਹੀਂ ਕਰਦੇ, ਮੁੱਲ ਹੋਣਾ ਬਾਈ ਫੋਨ ਤੇ ਆ। ਥਣ ਬਾਹਲਾ ਚੰਗਾ ਲੱਗਿਆ।
ਹਾਂਜੀ ਹਾਂਜੀ। ਵੈੜ ਕਿਸੇ ਪਾਸੋਂ ਵੀ ਨਹੀਂ ਖੁੰਝੀ ਵੀ ਡਾਕਟਰ ਸਾਹਿਬ, ਪਿੰਡੇ ਪੁੰਡੇ ਦੀ ਇੰਨੀ ਪਤਲੀ ਵੈੜ, ਅੰਗ ਉਂਗ ਇੰਨੇ ਚੰਗੇ ਆ ਸਾਰੇ ਵੈੜ ਦੇ।
ਸਹੀ ਗੱਲ ਆ ਬਾਈ, ਲੈ। ਕਿਆ ਬਾਤ ਆ ਬਾਈ।
ਲੈ।
ਲੈ ਥਣ ਦੇਖੋ, ਮੁੱਠੀ ਵਾਲਾ ਥਣ ਆ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ, ਢਿੱਲ ਢੁੱਲ ਬਹੁਤ ਪਈ ਆ। ਲੈ ਪੀੜ੍ਹੀ ਦੇ ਪਾਵੇ ਵਰਗੇ ਥਣ ਆ, ਹਨਾ?
ਬਾਹਲੀ ਚੰਗੀ ਵੈੜ ਆ।
ਢਿੱਲਾਂ ਬਾਹਲੀਆਂ ਪਈਆਂ, ਸਾਰੀਆਂ ਬਲ ਢਿੱਲਾਂ ਕੱਢੂ, ਫਿਰ ਕਰਮ ਵਾਲੀ ਨੇ ਸੂਣਾ ਗਾ ਬਾਈ। ਕੱਦ ਬਰੀਡ ਪ੍ਰਿੰਟ ਓਕੇ ਆ, ਮੁੱਲ ਜਾਇਜ਼ ਹੋਊ ਬਾਈ ਕਹਿੰਦਾ, ਬਾਹਲਾ ਮੁੱਲ ਨਹੀਂ ਕਰਦੇ, ਕੱਲੀ ਕੱਚੀ ਕੱਚੀ ਆ। ਇਧਰੋਂ ਵੀ ਲੇਵਾ ਚੈੱਕ ਕਰਵਾਉਣਾ ਲੈ, ਚਾਰ ਚੁਫੇਰੇ ਤੋਂ ਇੱਕੋ ਜਿਹਾ ਲੇਵਾ ਬਾਈ, ਕਿਆ ਬਾਤ ਆ। ਤੇ ਨਗ ਸੀ ਭਰਾ ਕੋਲੇ ਦੋ, ਦੋਨੇ ਦਿਖਾਤੇ, ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।